ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਤੁਹਾਨੂੰ ਅੱਜ ਦੀ ਹੋਰ ਪੰਜਾਬੀ ਕਹਾਣੀ ਸੁਣਾਉਣ ਜਾ ਰਹੇ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਇੱਕ ਭੁੱਖਾ ਗਿੱਦੜ ਜੰਗਲ ਵਿੱਚ ਭਟਕਦਾ ਫਿਰ ਰਿਹਾ ਸੀ। ਉਹ ਬਹੁਤ ਭੁੱਖਾ ਸੀ। ਭੁੱਖ ਤਾਂ ਵੱਡਿਆਂ ਵੱਡਿਆਂ ਨੂੰ ਪਾਗਲ ਬਣਾ ਦਿੰਦੀ ਹੈ। ਇਹੀ ਹਾਲ ਉਸ ਸਮੇਂ ਗਿੱਦੜ ਦਾ ਸੀ। ਉਹ ਭੁੱਖ ਦਾ ਮਾਰਿਆ ਜੰਗਲ ਵਿੱਚ ਤੁਰੀ ਜਾ ਰਿਹਾ ਸੀ। ਅਚਾਨਕ ਹੀ ਉਸ ਦੇ ਸਾਹਮਣੇ ਸ਼ੇਰ ਆ ਗਿਆ। ਗਿੱਦੜ ਬੁੱਧੀ, ਚਲਾਕੀ ਅਤੇ ਹੇਰਾਫੇਰੀ ਵਿੱਚ ਸਾਰੇ ਜਾਨਵਰਾਂ ਤੋਂ ਤੇਜ਼ ਹੁੰਦਾ। ਉਹ ਮੌਕੇ ਦੀ ਲਾਭ ਉਠਾਉਂਦਾ ਸੀ। ਅਜਿਹਾ ਹੀ ਉਸਨੇ ਗਿੱਦੜ ਨੇ ਉਸ ਸਮੇਂ ਕੀਤਾ। ਉਸ ਨੇ ਸ਼ੇਰ ਨੂੰ ਦੇਖਦਿਆਂ ਹੀ ਬੜੀ ਨਰਮਾਈ ਨਾਲ ਕਿਹਾ, ਜੰਗਲ ਦੇ ਰਾਜਾ, ਤੂੰ ਗਰੀਬ ਗਿੱਦੜ ਦਾ ਕੋਟੀ-ਕੋਟੀ ਪ੍ਰਣਾਮ। ਪ੍ਰਣਾਮ ਦੋਸਤ। ਗਿੱਦੜ ਨੇ ਕਿਹਾ, ਤੁਹਾਡੇ ਰਾਜ ਵਿੱਚ ਵੈਸੇ ਤਾਂ ਜਨਤਾ ਸੁਖੀ ਰਹਿੰਦੀ ਹੈ, ਪਰ ਕਦੀ-ਕਦੀ ਮੇਰੇ ਵਰਗੇ ਛੋਟੇ ਜੀਵ ਦਾ ਢਿੱਡ ਨਹੀਂ ਭਰਦਾ। ਉਹ ਕਹਿ ਸ਼ੇਰ ਬੋਲਿਆ ਕਿ ਤੈਨੂੰ ਕੀ ਦੁੱਖ ਹੈ? ਮਹਾਰਾਜ, ਇੱਕ ਤਾਂ ਮੈਂ ਜਾਤ ਤੋਂ ਗਿੱਦੜ, ਦੂਜਾ ਕੱਲਾ, ਤੀਜਾ ਭੁੱਖਾ। ਹੁਣ ਤੁਸੀਂ ਹੀ ਦੱਸੋ ਕਿ ਸੁੱਖ ਕਿੱਥੋਂ ਮਿਲੇ? ਮੇਰੇ ਭਾਗਾਂ ਵਿੱਚ ਤਾਂ ਦੁੱਖ ਹੀ ਦੁੱਖ ਨੇ। ਸੁੱਖ ਦਾ ਤਾਂ ਜਿਵੇਂ ਕੋਈ ਸੁਪਨਾ ਵੀ ਮੇਰੇ ਭਾਗਾਂ ਵਿੱਚ ਨਹੀਂ ਆ। ਬਹੁਤ ਦੁਖੀ ਲੱਗਦੇ ਹੋ। ਹਾਂ ਸਵਾਮੀ, ਦੁੱਖਾਂ ਦਾ ਬੋਝ ਹੁਣ ਸਹਿਆ ਨਹੀਂ ਜਾਂਦਾ। ਸੋਚਦਾ ਹਾਂ ਕਿ ਇਸ ਦੁਖੀ ਜੀਵਨ ਤੋਂ ਮਰਨਾ ਹੀ ਚੰਗਾ ਏ। ਗਿੱਦੜ ਨੇ ਆਪਣੀਆਂ ਅੱਖਾਂ ਵਿੱਚ ਹੰਝੂ ਭਰਦੇ ਹੋਏ ਕਿਹਾ, ਬਸ ਬਸ ਮਿੱਤਰ, ਰੋ ਨਾ। ਜੇਕਰ ਤੂੰ ਇੰਨਾ ਹੀ ਦੁਖੀ ਹੈ ਤਾਂ ਚੱਲ ਮੇਰੇ ਨਾਲ ਚੱਲ। ਖਾਣ ਪੀਣ ਦੀ ਚਿੰਤਾ ਨਾ ਕਰ, ਹੁਣ ਤੂੰ ਛੱਡ ਦੇ। ਗਿੱਦੜ ਮਨ ਹੀ ਮਨ ਵਿੱਚ ਖੁਸ਼ ਹੋ ਕੇ ਸ਼ੇਰ ਦੇ ਨਾਲ ਚੱਲਣ ਲੱਗਾ। ਦੋਨੋਂ ਚੱਲਦੇ ਚੱਲਦੇ ਗੁਫਾ ਵਿੱਚ ਪੁੱਜ ਗਏ। ਉਸ ਗੁਫਾ ਵਿੱਚ ਮਾਸ ਪਿਆ ਦੇਖ ਕੇ ਗਿੱਦੜ ਦੀ ਭੁੱਖ ਹੋਰ ਵੀ ਤੇਜ਼ ਹੋ ਗਈ। ਮਿੱਤਰ, ਤੈਨੂੰ ਭੁੱਖ ਲੱਗੀ ਹੈ ਨਾ? ਹਾਂ ਮਹਾਰਾਜ, ਬਹੁਤ ਤੇਜ਼ ਲੱਗੀ ਹੈ। ਫਿਰ ਤੂੰ ਪੇਟ ਭਰ ਕੇ ਖਾ ਲਾ। ਦੇਖ, ਸਾਹਮਣੇ ਪਿਆ ਹਾਥੀ ਦਾ ਮਾਸ ਆ, ਇਸ ਨਾਲ ਤੇਰਾ ਢਿੱਡ ਕਈ ਵਾਰੀ ਭਰ ਜਾਵੇਗਾ। ਧੰਨਵਾਦ ਮਹਾਰਾਜ, ਧੰਨਵਾਦ। ਇਹ ਕਹਿੰਦਾ ਹੋਇਆ ਗਿੱਦੜ ਉਸ ਮਾਸ ਤੇ ਟੁੱਟ ਪਿਆ ਤੇ ਬੜੇ ਸਵਾਦ ਨਾਲ ਖਾਣ ਲੱਗਾ। ਭੁੱਖ ਤਾਂ ਕਈ ਦਿਨਾਂ ਤੋਂ ਤੜਫਾ ਹੀ ਰਹੀ ਸੀ, ਪਰ ਅੱਜ ਤਾਂ ਜਿਵੇਂ ਭਗਵਾਨ ਨੂੰ ਉਸ ਤੇ ਦਇਆ ਆ ਰਹੀ ਹੋਵੇ, ਜੋ ਸ਼ੇਰ ਨਾਲ ਉਸ ਦਾ ਟਾਕਰਾ ਹੋ ਗਿਆ। ਬਾਕੀ ਦਾ ਕੰਮ ਉਸਨੇ ਆਪਣੀ ਚਲਾਕੀ ਨਾਲ ਪੂਰਾ ਕਰ ਲਿਆ ਸੀ। ਹੁਣ ਭਲਾ ਦੁੱਖ ਭੁੱਖ ਵੀ ਕੀ ਮਜ਼ਾਲ ਕਿ ਉਸ ਨੂੰ ਸਤਾਵੇ। ਢਿੱਡ ਤਾਂ ਉਸ ਦਾ ਭਰ ਹੀ ਚੁੱਕਾ ਸੀ ਅਤੇ ਉਹ ਮਨ ਹੀ ਮਨ ਵਿੱਚ ਬਹੁਤ ਖੁਸ਼ ਸੀ ਕਿ ਅੱਜ ਉਸ ਨੂੰ ਬਿਨਾਂ ਕੁਝ ਕਰੇ ਇੰਨਾ ਕੁਝ ਖਾਣ ਨੂੰ ਮਿਲ ਗਿਆ। ਤੇ ਢਿੱਡ ਭਰਦੇ ਹੀ ਉਸ ਨੂੰ ਨੀਂਦ ਆ ਗਈ। ਉਹ ਉੱਥੇ ਹੀ ਢੇਰ ਹੋ ਗਿਆ। ਦੂਜੇ ਦਿਨ ਸਵੇਰੇ ਜਦੋਂ ਸ਼ਿਕਾਰ ਕਰਨ ਨੂੰ ਜਾਣ ਲੱਗਾ ਸ਼ੇਰ, ਤਾਂ ਉਹ ਫਿਰ ਉਸ ਦੇ ਪਿੱਛੇ ਪਿੱਛੇ ਚੱਲ ਪਿਆ। ਉਸ ਨੂੰ ਪਤਾ ਸੀ ਕਿ ਸ਼ੇਰ ਆਪਣੇ ਲਈ ਤਾਂ ਸ਼ਿਕਾਰ ਕਰੇਗਾ ਹੀ, ਬਸ ਉਸ ਦਾ ਬਚਿਆ ਖੁਚਿਆ ਖਾ ਕੇ ਉਹ ਆਪਣੀ ਭੁੱਖ ਵੀ ਸ਼ਾਂਤ ਕਰ ਲਵੇਗਾ। ਫਿਰ ਸ਼ੇਰ ਦੇ ਨਾਲ-ਨਾਲ ਚੱਲਣ ਵਿੱਚ ਜੰਗਲ ਦੇ ਜਾਨਵਰਾਂ ਤੇ ਉਸ ਦਾ ਰੋਹਬ ਵੀ ਪਵੇਗਾ।
ਉਹ ਅਲੱਗ। ਹੁਣ ਤਾਂ ਉਸ ਦੀਆਂ ਪੰਜੋਂ ਉਂਗਲੀਆਂ ਘਿਓ ਵਿੱਚ ਸਨ। ਮਿੱਤਰ ਗਿੱਦੜ, ਤੂੰ ਇਸੇ ਗੁਫਾ ਵਿੱਚ ਆਰਾਮ ਕਰ, ਕਿਉਂਕਿ ਸਾਡਾ ਮਹਿਮਾਨ ਹੈ ਤੂੰ। ਅਸੀਂ ਹੁਣੇ ਸ਼ਿਕਾਰ ਮਾਰ ਕੇ ਲਿਆਉਂਦੇ ਹਾਂ। ਮਹਾਰਾਜ, ਤੁਸੀਂ ਠਹਿਰੇ ਜੰਗਲ ਦੇ ਰਾਜਾ, ਤੁਸੀਂ ਇਸ ਇਕੱਲੇ ਜਾਂਦੇ ਚੰਗੇ ਨਹੀਂ ਲੱਗਦੇ। ਜੰਗਲ ਦੇ ਰਾਜੇ ਦੇ ਨਾਲ ਇੱਕ ਮੰਤਰੀ ਹੋਣਾ ਵੀ ਬਹੁਤ ਜ਼ਰੂਰੀ ਹੈ। ਮਹਾਰਾਜ, ਤੁਸੀਂ ਜੰਗਲ ਦੇ ਰਾਜਾ ਹੋ। ਹੁਣ ਮੈਂ ਜਿੱਥੇ ਵੀ ਤੁਸੀਂ ਜਾਇਆ ਕਰੋਗੇ, ਤੁਹਾਡੇ ਨਾਲ ਜਾਇਆ ਕਰਾਂਗਾ, ਤੁਹਾਡਾ ਮੰਤਰੀ ਬਣ ਕੇ। ਤੇ ਸ਼ੇਰ ਇਸ ਗੱਲ ਨੂੰ ਸੁਣ ਕੇ ਖੁਸ਼ ਹੋ ਗਿਆ ਤੇ ਉਸ ਨੇ ਕਿਹਾ ਕਿ ਮੈਂ ਅੱਜ ਤੋਂ ਤੁਹਾਡਾ ਮੰਤਰੀ ਨਿਯੁਕਤ ਕਰਦਾ ਤੁਹਾਨੂੰ ਆਪਣਾ। ਸ਼ੇਰ ਨੇ ਉਸ ਸਮੇਂ ਗਿੱਦੜ ਨੂੰ ਆਪਣਾ ਮੰਤਰੀ ਬਣਾ ਲਿਆ। ਮੰਤਰੀ ਬਣਦੇ ਹੀ ਕੁਝ ਹੀ ਦਿਨ ਵਿੱਚ ਗਿੱਦੜ ਦੇ ਪਰ ਨਿਕਲ ਆਏ। ਹੁਣ ਤਾਂ ਉਹ ਜੰਗਲ ਵਿੱਚ ਬੜੇ ਮਜ਼ੇ ਨਾਲ ਘੁੰਮਣ ਲੱਗਾ। ਛੋਟੇ-ਮੋਟੇ ਜਾਨਵਰਾਂ ਨੇ ਉਸ ਨੂੰ ਅਜਿਹਾ ਰੋਹਬ ਪਾਇਆ ਕਿ ਉਸ ਦੀ ਸ਼ਕਲ ਦੇਖਦੇ ਹੀ ਸਹਿਮ ਜਾਂਦੇ। ਇੱਕ ਦਿਨ ਸ਼ੇਰ ਨੇ ਉਸ ਨੂੰ ਬੁਲਾ ਕੇ ਕਿਹਾ, ਦੇਖੋ ਮੰਤਰੀ, ਤੂੰ ਕੱਲ੍ਹ ਤੋਂ ਸਾਹਮਣੇ ਵਾਲੀ ਪਹਾੜੀ ਤੇ ਪਹਿਰਾ ਦੇਵੀਂ ਅਤੇ ਮੈਨੂੰ ਇਹ ਦੱਸਦਾ ਰਹੀਂ ਕਿ ਉੱਧਰੋਂ ਕੋਈ ਦੁਸ਼ਮਣ ਤਾਂ ਨਹੀਂ ਆ ਰਿਹਾ। ਮੈਂ ਤੁਹਾਨੂੰ ਕਿਵੇਂ ਦੱਸਾਂਗਾ ਮਹਾਰਾਜ, ਤੁਸੀਂ ਕੋਈ ਸੰਕੇਤ ਦੱਸ ਦਿਓ। ਬਸ ਦੁਸ਼ਮਣ ਨੂੰ ਦੇਖਦੇ ਹੀ ਜ਼ੋਰ ਨਾਲ ਆਵਾਜ਼ ਲਗਾਈਂ, ਤੇਰੀ ਆਵਾਜ਼ ਸੁਣਦੇ ਹੀ ਆ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿਆਂਗਾ। ਉਸ ਸ਼ਿਕਾਰ ਤੋਂ ਪਹਿਲਾਂ ਹੀ ਆਪਣਾ ਢਿੱਡ ਭਰਾਂਗਾ, ਬਾਕੀ ਜੋ ਬਚੇਗਾ ਉਹ ਤੇਰਾ ਕੰਮ ਆ ਜਾਵੇਗਾ। ਜਿਵੇਂ ਤੁਹਾਡਾ ਹੁਕਮ, ਮੈਂ ਤੁਰੰਤ ਹੀ ਇਸ ਕੰਮ ਲਈ ਰਵਾਨਾ ਹੁੰਦਾ ਹਾਂ। ਗਿੱਦੜ ਉਸ ਪਹਾੜੀ ਤੇ ਚੱਲਿਆ ਗਿਆ ਅਤੇ ਚਾਰੇ ਪਾਸੇ ਦੇ ਬਹੁਤ ਚੌਕਸੀ ਨਾਲ ਨਜ਼ਰਾਂ ਦੌੜਾਉਣ ਲੱਗਾ। ਥੋੜ੍ਹੀ ਦੇਰ ਬਾਅਦ ਗਿੱਦੜ ਨੇ ਇੱਕ ਹਾਥੀ ਨੂੰ ਆਪਣੇ ਵੱਲ ਆਉਂਦੇ ਦੇਖਿਆ। ਗਿੱਦੜ ਨੇ ਤੁਰੰਤ ਸ਼ੇਰ ਨੂੰ ਸੂਚਨਾ ਦਿੱਤੀ, ਕਿਹਾ, ਮਹਾਰਾਜ, ਇੱਕ ਖੂਨੀ ਹਾਥੀ ਤੁਹਾਡੇ ਖੇਤਰ ਵਿੱਚ ਘੁਸ ਆਇਆ ਏ, ਉਸ ਦੇ ਇਰਾਦੇ ਚੰਗੇ ਨਹੀਂ ਲੱਗਦੇ। ਇਹ ਸੁਣ ਕੇ ਸ਼ੇਰ ਨੂੰ ਹੋਰ ਵੀ ਗੁੱਸਾ ਆ ਗਿਆ। ਉਹ ਪੂਰੀ ਤਾਕਤ ਨਾਲ ਦਹਾੜਿਆ। ਉਸ ਦੀਆਂ ਅੱਖਾਂ ਅੱਗੇ ਗੁੱਸਾ ਲਾਲ ਗੁੱਸੇ ਨਾਲ ਲਾਲ ਹੋ ਗਈਆਂ। ਉਸ ਦੀ ਭਿਆਨਕ ਗਰਜ ਨੂੰ ਸੁਣਦੇ ਹੀ ਜੰਗਲ ਦੇ ਛੋਟੇ-ਮੋਟੇ ਜਾਨਵਰ ਜਾਨ ਬਚਾਉਣ ਲਈ ਭੱਜ ਗਏ। ਸ਼ੇਰ ਤੇਜ਼ੀ ਨਾਲ ਦੌੜਿਆ ਤੇ ਉਸ ਪਹਾੜੀ ਵੱਲ ਵਧਦਾ ਜਾ ਰਿਹਾ ਸੀ। ਕੁਝ ਹੀ ਦੇਰ ਬਾਅਦ ਉਸਨੇ ਪਹਾੜੀ ਤੇ ਗਿੱਦੜ ਕੋਲ ਜਾ ਕੇ ਪਹੁੰਚਿਆ ਤੇ ਸ਼ੇਰ ਨੇ ਹਾਥੀ ਨੂੰ ਦੇਖਿਆ ਤਾਂ ਉਸ ਨੂੰ ਹੋਰ ਵੀ ਜ਼ਿਆਦਾ ਜੋਸ਼ ਆ ਗਿਆ ਅਤੇ ਬਿਨਾਂ ਕੁਝ ਸੋਚੇ ਸਮਝੇ ਉਹ ਹਾਥੀ ਤੇ ਟੁੱਟ ਪਿਆ। ਹਾਥੀ ਨੇ ਵੀ ਅਜਿਹੀ ਚੰਗਿਆੜ ਮਾਰੀ ਕਿ ਇੱਕ ਵਾਰ ਤਾਂ ਸਾਰਾ ਜੰਗਲ ਹੀ ਹਿੱਲ ਗਿਆ। ਫਿਰ ਦੋਨਾਂ ਵਿੱਚ ਭਿਆਨਕ ਯੁੱਧ ਹੋਣ ਲੱਗਾ। ਦੋਨਾਂ ਦੇ ਲੜਨ ਤੇ ਅਜਿਹਾ ਸ਼ੋਰ ਪੈਦਾ ਹੋ ਰਿਹਾ ਸੀ ਜਿਵੇਂ ਦੋ ਪਹਾੜ ਆਪਸ ਵਿੱਚ ਟਕਰਾ ਰਹੇ ਹੋਣ। ਪਰ ਹਾਥੀ ਕਦੋਂ ਤੱਕ ਸ਼ੇਰ ਨਾਲ ਲੜ ਸਕਦਾ ਸੀ? ਅੰਤ ਵਿੱਚ ਸ਼ੇਰ ਨੇ ਉਸ ਨੂੰ ਮਾਰ ਹੀ ਮੁਕਾਇਆ ਅਤੇ ਬੜੇ ਮਜ਼ੇ ਨਾਲ ਉਸ ਦਾ ਮਾਂਸ ਖਾਣ ਲੱਗਿਆ। ਕਈ ਦਿਨਾਂ ਬਾਅਦ ਉਸ ਨੂੰ ਹਾਥੀ ਦਾ ਮਾਂਸ ਖਾਣ ਲਈ ਮਿਲਿਆ। ਸ਼ੇਰ ਪਾੜ-ਪਾੜ ਕੇ ਹਾਥੀ ਦਾ ਮਜ਼ੇਦਾਰ ਮਾਂਸ ਖਾ ਰਿਹਾ ਸੀ ਅਤੇ ਗਿੱਦੜ ਲਲਚਾਈਆਂ ਨਜ਼ਰਾਂ ਨਾਲ ਉਸ ਵੱਲ ਵੇਖ ਰਿਹਾ ਸੀ, ਇਹ ਸੋਚ ਕੇ ਕਿ ਕਦੋਂ ਸ਼ੇਰ ਹਟੇ ਅਤੇ ਕਦੋਂ ਹਾਥੀ ਦੇ ਨਰਮ-ਨਰਮ ਮਾਂਸ ਨਾਲ ਉਹ ਆਪਣੀ ਭੁੱਖ ਸ਼ਾਂਤ ਕਰੇ। ਮਨ ਹੀ ਮਨ ਉਹ ਸ਼ੇਰ ਨੂੰ ਕੋਸਦਾ ਵੀ ਜਾ ਰਿਹਾ ਸੀ, ਕਮਬਖ਼ਤ ਪਤਾ ਨਹੀਂ ਕਿੰਨਾ ਕੁ ਖਾਏਗਾ। ਕੁਝ ਦੇਰ ਬਾਅਦ ਉਸ ਦੀ ਤਪੱਸਿਆ ਹੁਣ ਰੰਗ ਲਿਆਈ।
ਹੁਣ ਸ਼ੇਰ ਰੱਜ ਚੁੱਕਾ ਸੀ। ਉਸ ਨੇ ਕਿਹਾ ਕਿ ਤੂੰ ਆਪਣੀ ਭੁੱਖ ਸ਼ਾਂਤ ਕਰ ਲੈ, ਮੇਰਾ ਪੇਟ ਭਰ ਗਿਆ ਏ। ਤੁਸੀਂ ਤਾਂ ਬਹੁਤ ਥੋੜ੍ਹਾ ਖਾਧਾ ਮਹਾਰਾਜ, ਥੋੜ੍ਹਾ ਹੋਰ ਖਾ ਲਓ। ਨਹੀਂ ਨਹੀਂ, ਬਸ ਠੀਕ ਹੈ। ਇਹ ਕਹਿ ਕੇ ਸ਼ੇਰ ਚਲਿਆ ਗਿਆ। ਉਸ ਦੇ ਜਾਂਦੇ ਹੀ ਗਿੱਦੜ ਤੇ ਹਾਥੀ ਦੇ ਮ੍ਰਿਤਕ ਸਰੀਰ ਤੇ ਟੁੱਟ ਪਿਆ। ਉਹ ਹਾਥੀ ਦੇ ਮਾਸ ਨੂੰ ਇਸ ਤਰ੍ਹਾਂ ਖਾਣ ਲੱਗਾ ਜਿਵੇਂ ਉਸ ਨੂੰ ਪਤਾ ਨਹੀਂ ਕਿੰਨੀ ਕੁ ਭੁੱਖ ਲੱਗੀ ਹੋਵੇ, ਤੇ ਰੱਬ ਦਾ ਵੀ ਸ਼ੁਕਰਾਨਾ ਕਰ ਰਿਹਾ ਸੀ, ਤੇਰਾ ਸ਼ੁਕਰ ਹੈ ਮਾਲਕਾ ਜੋ ਤੂੰ ਸ਼ੇਰ ਨਾਲ ਮੇਰੀ ਦੋਸਤੀ ਕਰਾ ਦਿੱਤੀ, ਜ਼ਰੂਰ ਇਹ ਮੇਰੇ ਕਿਸੇ ਚੰਗੇ ਕਰਮ ਦਾ ਫਲ ਹੈ। ਥੋੜ੍ਹੇ ਦਿਨਾਂ ਵਿੱਚ ਹੀ ਗਿੱਦੜ ਦਾ ਰੰਗ ਢੰਗ ਬਦਲ ਗਿਆ। ਜਦੋਂ ਖੁੱਲ੍ਹਾ ਖਾਣਾ ਮਿਲਣਾ ਤਾਂ ਜੀਵ ਆਪਣੇ ਆਪ ਨੂੰ ਖੁਸ਼ ਸੁਖੀ ਮਹਿਸੂਸ ਕਰਦਾ ਅਤੇ ਬੇਫਿਕਰੀ ਉਸ ਨੂੰ ਹਰਾ ਭਰਾ ਕਰ ਦਿੰਦੀ ਹੈ। ਇਹੀ ਹਾਲ ਸੀ ਕਿ ਬੇਫਿਕਰੀ ਨਾਲ ਉਸ ਨੂੰ ਹਰਾ ਭਰਾ ਹੋ ਗਿਆ। ਇਸ ਦੇ ਨਾਲ ਗਿੱਦੜ ਹੁਣ ਬਹੁਤ ਹੀ ਤਕੜਾ ਹੋ ਚੁੱਕਾ ਸੀ। ਉਹ ਦਿਨੋਂ ਦਿਨ ਮੋਟਾ ਹੁੰਦਾ ਜਾ ਰਿਹਾ ਸੀ। ਦੇਖਦੇ ਦੇਖਦੇ ਉਹ ਇੰਨਾ ਮੋਟਾ ਹੋ ਗਿਆ ਕਿ ਜੰਗਲ ਦੇ ਜਾਨਵਰ ਉਸ ਦੀ ਸ਼ਕਲ ਦੇਖਦੇ ਹੀ ਡਰਨ ਲੱਗ ਗਏ। ਆਪਣੇ ਆਪ ਨੂੰ ਹੁਣ ਉਹ ਸ਼ਕਤੀਸ਼ਾਲੀ ਸਮਝਣ ਲੱਗਾ ਸੀ। ਉਸ ਨੂੰ ਸ਼ੇਰ ਦੇ ਵੀ ਸਹਾਰੇ ਦੀ ਜ਼ਰੂਰਤ ਮਹਿਸੂਸ ਨਹੀਂ ਸੀ ਹੋ ਰਹੀ। ਮੈਂ ਹੁਣ ਸ਼ੇਰ ਦੀ ਜੂਠ ਕਿਉਂ ਖਾਵਾਂ? ਇੱਕ ਦਿਨ ਉਸ ਦੇ ਮਨ ਵਿੱਚ ਇਹ ਵਿਚਾਰ ਵੀ ਆ ਗਿਆ, ਹੁਣ ਤਾਂ ਮੇਰੇ ਵਿੱਚ ਇੰਨੀ ਤਾਕਤ ਆ ਗਈ ਹੈ ਕਿ ਮੈਂ ਆਪਣੇ ਹੱਥੀਂ ਇਸ ਚੀਜ਼ਾਂ ਨੂੰ ਮਾਰ ਕੇ ਖਾ ਸਕਦਾ ਹਾਂ। ਉਸ ਸਮੇਂ ਗਿੱਦੜ ਸ਼ੇਰ ਦੇ ਕੋਲ ਗਿਆ ਤੇ ਨਿਮਰਤਾ ਨਾਲ ਨਮਸਕਾਰ ਕਰਕੇ ਬੋਲਿਆ, ਹੇ ਜੰਗਲ ਦੇ ਰਾਜਾ, ਮੈਨੂੰ ਤੁਹਾਡੀ ਸੇਵਾ ਕਰਦੇ ਕਰਦੇ ਬਹੁਤ ਦਿਨ ਹੋ ਗਏ ਨੇ। ਹੁਣ ਤਾਂ ਮੈਂ ਆਪਣੀ ਆਗਿਆ ਲੈਣ ਆਇਆ ਹਾਂ। ਮੈਂ ਅਸਲ ਵਿੱਚ ਆਪਣੇ ਘਰ ਜਾਣਾ ਚਾਹੁੰਦਾ ਹਾਂ। ਸ਼ੌਕ ਨਾਲ ਜਾਓ ਮਿੱਤਰ, ਪਰ ਇੱਕ ਗੱਲ ਦਾ ਧਿਆਨ ਰੱਖੀਂ ਕਿ ਜੋ ਵੀ ਤੈਨੂੰ ਖਾਣ ਨੂੰ ਮਿਲੇ ਉਸ ਵਿੱਚੋਂ ਥੋੜ੍ਹਾ ਕੱਲ੍ਹ ਦੇ ਲਈ ਜ਼ਰੂਰ ਬਚਾ ਲਈਂ। ਮੇਰੇ ਨਾਲ ਰਹਿ ਕੇ ਤੈਨੂੰ ਖਾਣ ਦੀ ਫਿਕਰ ਨਹੀਂ ਸੀ, ਪਰ ਮਹਾਰਾਜ ਤੁਹਾਡੇ ਨਾਲ ਰਹਿ ਕੇ ਹੁਣ ਮੈਨੂੰ ਸ਼ਿਕਾਰ ਕਰਨਾ ਆ ਗਿਆ ਏ। ਹੁਣ ਮੈਂ ਆਪੇ ਸ਼ਿਕਾਰ ਕਰਕੇ ਆਪਣਾ ਢਿੱਡ ਭਰ ਸਕਦਾ ਹਾਂ। ਸ਼ੇਰ ਨੇ ਗਿੱਦੜ ਵੱਲ ਬੜੇ ਹੀ ਧਿਆਨ ਨਾਲ ਦੇਖਿਆ। ਅੱਜ ਗਿੱਦੜ ਦੇ ਬਹੁਤ ਹੀ ਮੋਟਾ ਤਾਜ਼ਾ ਦਿਖਾਈ ਦੇ ਰਿਹਾ ਸੀ। ਜਿਸ ਦਿਨ ਗਿੱਦੜ ਉਸ ਨੂੰ ਮਿਲਿਆ ਸੀ ਤਦ ਮਰੀਅਲ ਜਿਹਾ ਸੀ, ਪਰ ਮੁਫਤ ਵਿੱਚ ਖਾ ਖਾ ਕੇ ਇਸ ਤੇ ਮੋਟਾਪਾ ਆ ਗਿਆ ਸੀ। ਦੇਖਣ ਤੇ ਵੀ ਹਾਥੀ ਦੇ ਬੱਚੇ ਤੋਂ ਘੱਟ ਨਹੀਂ ਸੀ ਲੱਗਦਾ। ਸ਼ਾਇਦ ਇਸ ਲਈ ਉਹ ਆਪਣੇ ਆਪ ਨੂੰ ਬਹਾਦਰ ਸਮਝ ਰਿਹਾ ਸੀ। ਇਹ ਸਮਝਦਾ ਕਿ ਮੋਟੇ ਵਿੱਚ ਹੀ ਤਾਕਤ ਹੁੰਦੀ ਹੈ। ਇਸ ਦੀ ਭੁੱਲ ਸੀ ਜੋ ਇਸ ਨੂੰ ਲੈ ਡੁੱਬੇਗੀ। ਸ਼ੇਰ ਇਹੀ ਸੋਚਦਿਆਂ ਸੋਚਦਿਆਂ ਮੁਸਕਰਾਇਆ ਅਤੇ ਬੋਲਣ ਲੱਗਾ, ਦੇਖ ਗਿੱਦੜ, ਮੈਂ ਜਾਣਦਾ ਹਾਂ ਕਿ ਥੋੜ੍ਹਾ ਜਿਹਾ ਸੁੱਖ ਹਰ ਜੀਵ ਦਾ ਦਿਮਾਗ ਖਰਾਬ ਕਰ ਦਿੰਦਾ ਏ। ਤੂੰ ਮੇਰੇ ਕੋਲ ਰਹਿ ਕੇ ਕਾਫੀ ਸੁੱਖ ਪ੍ਰਾਪਤ ਕੀਤਾ ਏ। ਹੁਣ ਤੂੰ ਆਪਣੇ ਆਪ ਨੂੰ ਮੇਰੀ ਤਰ੍ਹਾਂ ਬਹਾਦਰ ਸਮਝਣ ਲੱਗਿਆ ਏ, ਪਰ ਮੇਰੀ ਇੱਕ ਗੱਲ ਯਾਦ ਰੱਖੀਂ ਕਿ ਸ਼ਿਕਾਰ ਕਰਨਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਮੈਂ ਤਾਂ ਇਹੀ ਸਲਾਹ ਦਿਆਂਗਾ ਕਿ ਮੇਰੇ ਕੋਲ ਹੀ ਰਹਿ ਤੇ ਸਾਰੀ ਉਮਰ ਖਾਂਦਾ ਰਹਿ। ਇੰਨਾ ਤਾਂ ਮੈਂ ਵੀ ਸਮਝ ਰਿਹਾ ਹਾਂ ਕਿ ਨਾ ਤਾਂ ਤੇਰਾ ਕੋਈ ਘਰ ਹੈ ਤੇ ਨਾ ਕਿ ਤੂੰ ਕਿਤੇ ਜਾਣਾ ਏ। ਤੇਰੇ ਵਿੱਚ ਆਪਣੀ ਤਾਕਤ ਦਾ ਹੀ ਹੰਕਾਰ ਜਾਗ ਉੱਠਿਆ ਅਤੇ ਇਹ ਚੰਗੀ ਗੱਲ ਨਹੀਂ ਹੈ। ਇੱਕ ਗੱਲ ਨਾ ਭੁੱਲੀਂ ਕਿ ਘਮੰਡੀ ਦਾ ਸਿਰ ਨੀਵਾਂ ਹੁੰਦਾ ਏ। ਹੇ ਜੰਗਲ ਦੇ ਰਾਜਾ, ਤੁਸੀਂ ਜੋ ਕਿਹਾ ਉਹ ਸੱਚ ਹੈ। ਮੈਂ ਆਪਣੀ ਤਾਕਤ ਦੇ ਬਲਬੂਤੇ ਤੇ ਜਿਉਣ ਦਾ ਮੌਕਾ ਚਾਹੁੰਦਾ ਹਾਂ। ਤੁਸੀਂ ਮੈਨੂੰ ਇਹ ਮੌਕਾ ਦੇ ਦਿਓ। ਤੁਸੀਂ ਮੇਰੇ ਰਾਜਾ ਹੋ, ਗੁਰੂ ਵੀ ਹੋ, ਇਸ ਲਈ ਮੈਨੂੰ ਆਸ਼ੀਰਵਾਦ ਦਿਓ ਕਿ ਮੈਂ ਆਪਣੇ ਕੰਮ ਵਿੱਚ ਸਫਲ ਹੋਵਾਂ। ਜੇਕਰ ਤੂੰ ਮੈਨੂੰ ਆਪਣੇ ਆਪ ਨੂੰ ਇਸ ਯੋਗ ਸਮਝਦਾ ਹਾਂ ਗਿੱਦੜ ਮਹਾਰਾਜ, ਤਾਂ ਫਿਰ ਅੱਜ ਤੋਂ ਮੇਰੀ ਥਾਂ ਤੇ ਰਾਜਾ ਬਣ ਕੇ ਬੈਠ। ਮੈਂ ਤੇਰਾ ਮੰਤਰੀ ਬਣ ਕੇ ਸ਼ਿਕਾਰ ਤੇ ਜਾਇਆ ਕਰਾਂਗਾ, ਅਰਥਾਤ ਅੱਜ ਤੋਂ ਹੀ ਮੈਂ ਤੇਰਾ ਕੰਮ ਕਰਿਆ ਕਰਾਂਗਾ।
ਅਤੇ ਤੂੰ ਮੇਰਾ ਰਾਜ ਭਾਗ ਸੰਭਾਲੀਂ। ਬਸ ਜਿਵੇਂ ਤੂੰ ਮੈਨੂੰ ਸ਼ਿਕਾਰ ਕਰਕੇ ਨਜ਼ਰ ਕਰਕੇ ਦੱਸਦਾ ਸੀ, ਮੈਂ ਤੈਨੂੰ ਦੱਸ ਦਿਆ ਕਰਾਂਗਾ। ਅੰਨ੍ਹਾ ਕੀ ਭਾਲੇ ਦੋ ਅੱਖਾਂ। ਇਹੀ ਤਾਂ ਗਿੱਦੜ ਚਾਹੁੰਦਾ ਸੀ। ਸ਼ੇਰ ਦੀ ਗੱਲ ਸੁਣਦਿਆਂ ਹੀ ਉਸ ਦੀਆਂ ਅੱਖਾਂ ਚਮਕ ਉੱਠੀਆਂ। ਇਸ ਲਈ ਥੋੜ੍ਹਾ ਜਿਹਾ ਹਿਚਕਚਾਉਂਦੇ ਹੋਏ ਬੋਲਿਆ, ਠੀਕ ਹੈ ਮਹਾਰਾਜ, ਜਿਵੇਂ ਤੁਸੀਂ ਕਹਿੰਦੇ ਹੋ ਮੈਂ ਉਵੇਂ ਹੀ ਕਰ ਲੈਂਦਾ ਹਾਂ। ਮੈਂ ਤੁਹਾਨੂੰ ਸ਼ਿਕਾਰ ਕਰਕੇ ਦਿਆ ਕਰਾਂਗਾ। ਤੁਸੀਂ ਸ਼ਿਕਾਰ ਬਸ ਮੈਨੂੰ ਦੱਸ ਦਿਆ ਕਰਿਓ ਤੇ ਮੈਂ ਜਿੱਥੇ ਵੀ ਸ਼ਿਕਾਰ ਹੋਇਆ ਕਰੇਗਾ, ਖੁਦ ਕਰਕੇ ਤੁਹਾਨੂੰ ਦਿਆ ਕਰਾਂਗਾ। ਇਹ ਕਹਿ ਕੇ ਸ਼ੇਰ ਪਹਾੜੀ ਵੱਲ ਚੱਲ ਪਿਆ ਤੇ ਗਿੱਦੜ ਠਾਠ ਬਾਠ ਨਾਲ ਜੰਮ ਕੇ ਸਿੰਘਾਸਨ ਤੇ ਬੈਠ ਗਿਆ। ਇਸ ਸਮੇਂ ਉਸ ਨੂੰ ਇੰਨੀ ਖੁਸ਼ੀ ਰਹੀ ਰਹੀ ਸੀ ਕਿ ਨਾ ਚਾਹੁੰਦੇ ਹੋਏ ਵੀ ਉਹ ਉਸ ਨੂੰ ਹਜਮ ਨਹੀਂ ਸੀ ਹੋ ਰਹੀ। ਰਾਜਾ ਬਣਨ ਦੀ ਖੁਸ਼ੀ ਨੇ ਉਸ ਨੂੰ ਅੰਨ੍ਹਾ ਕਰ ਦਿੱਤਾ ਸੀ। ਸਾਰਾ ਜੀਵਨ ਦਾ ਉਹ ਦੱਬੂ ਬਣਿਆ ਰਿਹਾ ਸੀ। ਇੱਕ ਸ਼ੇਰ ਉਸ ਦਾ ਮੰਤਰੀ ਹੈ, ਇਹ ਸੁਣ ਕੇ ਉਹ ਅੰਦਰ ਹੀ ਅੰਦਰ ਖੁਸ਼ ਹੋ ਰਿਹਾ ਸੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਇਸ ਕਹਾਣੀ ਦਾ ਪਾਰਟ ਟੂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਸੁਣਾਵਾਂਗੇ। ਜਦ ਤੱਕ ਲਈ ਧੰਨਵਾਦ।